ਇੱਕ ਚੀਜ਼ ਇਹ ਹੈ ਕਿ ਚਲੋ ਕੁਛ ਚੀਜ਼ਾਂ ਦੇ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਇਹਦੇ 'ਚ ਇਹ ਸੱਚੀ ਰੀਅਲ ਹੈ ਜਾਂ ਇਹਦੇ 'ਚ ਕੁਛ ਫੇਕ ਬਣ ਗਿਆ, ਪਰ ਕਿਤੇ ਨਾ ਕਿਤੇ ਨਾ ਇਹ ਬਹਾਨਾ ਜਿਹਾ ਵੀ ਅੱਜ ਕੱਲ੍ਹ ਬਣਿਆ ਹੋਇਆ ਕਿ ਹਰੇਕ ਬੰਦਾ ਕਹਿ ਦਿੰਦਾ, ਜਦੋਂ ਕੋਈ ਗੱਲ ਲੀਕ ਹੋ ਜਾਂਦੀ ਤੇ ਅਗਲਾ ਕਹਿੰਦਾ ਵੀ ਇਹ ਤੇ ਮੇਰੀ ਓਰੀਜਨਲ ਨਹੀਂ ਹੈ, ਇਹ ਤੇ AI generated ਹੈ, ਇਹ ਤੇ ਅੱਜ ਕੱਲ੍ਹ ਤੋੜ ਮੋੜ ਕੇ ਪੇਸ਼ ਕੀਤੀ ਗਈ ਹੈ। ਇੱਦਾਂ ਦਾ ਇੱਕ ਬਿਆਨ ਉੱਗੋਕੇ ਸਾਹਿਬ ਦਾ ਵੀ ਆਇਆ। ਉਹ ਕਹਿੰਦੇ ਢਿਲਵਾਂ ਪਿੰਡ ਦੇ ਵਿੱਚ ਗਏ ਸੀ ਉਦਘਾਟਨ ਕਰਨ, ਤੇ ਅੱਜ ਕੱਲ੍ਹ ਤੁਹਾਨੂੰ ਪਤਾ ਸਵਾਲ ਲੋਕ ਪੁੱਛਣ ਲੱਗ ਗਏ ਨੇ, ਲੋਕਾਂ ਨੂੰ ਸ਼ਾਇਦ ਸਵਾਲ ਪੁੱਛਣੇ ਆ ਗਏ ਨੇ। ਤੇ ਜਦੋਂ ਕੋਈ ਸਵਾਲ ਉਹਨਾਂ ਨੇ ਪੁੱਛੇ, ਖਾਸ ਕਰਕੇ ਟਰਾਲੀਆਂ ਦੇ ਨਾਲ ਜੁੜੇ, ਉਹ ਚੋਰੀ ਹੋਏ ਸਮਾਨ ਦੇ ਨਾਲ ਜੁੜੇ, ਤੇ ਉਹਨਾਂ ਨੇ ਵੀ ਕਿਹਾ ਕਿ ਮੇਰਾ ਤੇ ਬਿਆਨ ਹੀ ਤੋੜ ਮੋੜ ਕੇ ਪੇਸ਼ ਕਰਤਾ।
ਨਹੀਂ, ਇਹਨਾਂ ਦਾ ਬਿਆਨ ਕੀ ਕੋਈ ਖੱਬੜ ਆ ਵੀ ਜਿਹੜਾ ਆਪਾਂ ਖੱਬੜ ਵਟਿਆ ਕਦੇ ਕਿ ਨਹੀਂ? ਤੁਸੀਂ ਨਹੀਂ ਵਟਿਆ?
ਵੱਟਿਆ ਨਹੀਂ, ਚ ਦੇਖਿਆ ਜੀ।
ਪੰਡ ਚ ਪਾਉਣ ਲਈ ਆਪਣੇ ਘਾਹ ਦਾ ਹੁੰਦਾ ਸੀ, ਅਸੀਂ ਖੱਬੜ ਵਟਾਉਂਦੇ ਹੁੰਦੇ ਸੀ ਨਾਲ।
ਹੂੰ ਹੂੰ ਹੂੰ। ਜੀ ਜੀ।
ਵੀ ਇਹ ਖੱਬੜ ਆ ਵੀ ਜਿਹੜਾ ਘਾਹ ਵੱਢ ਕੇ ਤੇ ਉਹ ਤੋਂ ਬਾਅਦ ਖੱਬੜ ਬਣਾਉਂਦੇ ਆ ਅਸੀਂ, ਜਾਂ ਚਰੀ ਦਾ ਜਾਂ ਉਹਦਾ ਹਨਾ ਖੱਬੜ, ਵੀ ਉਹ ਐ ਤੋੜ ਮਰੋੜ ਦਿੱਤਾ ਬਿਆਨ ਤੁਹਾਡਾ।
ਹੂੰ। ਜੀ। ਆਹੋ, ਜਾਂ ਕੋਈ ਵਾਟਣ ਨੂੰ ਪੁੱਠਾ ਦਿੱਤਾ ਹੈ।
ਯਾਰ ਇਹ ਬੰਦੇ ਪਤਾ ਨਹੀਂ ਕਿਹੜੀ ਦੁਨੀਆ 'ਚ ਵੱਸਦੇ ਲੋਕ ਨੇ।
ਹੂੰ
ਮੈਨੂੰ ਤਾਂ ਕਦੇ ਕਦੇ ਮਤਲਬ ਕਿ ਇਹ ਇਉਂ ਲੱਗਦਾ ਕਿ ਇਹ ਬਹੁਤੇ ਸਿਆਣੇ ਆ ਕਿ ਬਹੁਤੇ ਮੂਰਖ ਨੇ।
ਹੂੰ
ਅਖੇ ਤੂੰ ਆਪਦੇ ਆਪ ਨੂੰ ਬੜਾ ਮੂਰਖ ਤੇ ਦੂਜਿਆਂ ਨੂੰ ਚਲਾਕ ਸਮਝਦਾ।
ਹੂੰ।
ਇਹ ਗੱਲ ਇਹ ਆ ਕਿ ਯਾਰ ਔਨ ਕੈਮਰਾ ਤੁਸੀਂ, ਇਹ ਕੋਈ ਆਡੀਓ ਥੋੜੀ ਆ, ਔਨ ਕੈਮਰਾ ਤੁਸੀਂ ਇਹ ਗੱਲ ਕਹਿ ਰਹੇ ਹੋ, ਬਿਆਨ ਤੁਹਾਡਾ ਚੱਲ ਗਿਆ।
ਜੀ। ਕੈਮਰਾ, ਬਿਲਕੁਲ। ਹੂੰ। ਜੀ।
ਆਪਾਂ ਵੀ ਉਦੋਂ ਖਬਰ ਕੀਤੀ ਸਭ ਤੋਂ ਪਹਿਲਾਂ ਸ਼ਾਇਦ ਆਪਾਂ ਹੀ ਸੀਗੇ ਕਿ ਮੈਂ ਕਿਹਾ ਯਾਰ ਮੈਨੂੰ ਬੜੀ ਇਸ ਗੱਲ ਦੀ ਕਹਿ ਲਓ ਕਿ ਬਈ ਅਟਪਟੀ ਜੀ ਲੱਗੀ ਹੈ ਕਹਾਣੀ ਕਿ ਇੱਕ MLA ਇਹ ਕਹਿ ਰਿਹਾ ਕਿ ਯਾਰ ਟਰਾਲੀ ਚੋਰੀ ਦੀ ਜਾਂਚ ਕਰਵਾਉਣ ਲੱਗ ਪਏ ਤੇ ਚੱਲ ਪਈਆਂ ਸਰਕਾਰਾਂ, ਜਦ ਕਿ ਜਾਨ ਮਾਲ, ਯਾਨੀ ਜਿੱਦਾਂ ਜਾਨ ਦਾ ਕੀ ਹੁੰਦਾ ਕਿ ਕਿਸੇ ਵੀ ਬੰਦੇ ਦੀ ਜਾਨ, ਤੇ ਮਾਲ ਕੀ ਹੁੰਦਾ ਕਿ ਉਹਦੇ ਬਟੂਆ,
ਹੂੰ ਹੂੰ। ਹਾਂ, ਬਿਲਕੁਲ। ਜੀ। ਜੀ, ਉਹਦਾ ਸਮਾਨ, ਉਹਦੇ ਪੈਸੇ ਟਕੇ ਨਾਲ ਜੁੜੀ ਚੀਜ਼।
ਯਾਨੀ ਉਹਦੀ ਜਾਨ ਤੇ ਉਹਦਾ ਮਾਲ, ਉਹਦਾ ਬਟੂਆ ਹੋ ਗਿਆ।
ਹੂੰ। ਜੀ।
ਸਾਰਿਆਂ ਦੀ ਰੱਖਿਆ ਕਰਨ ਦਾ, ਹਿਫਾਜ਼ਤ ਕਰਨ ਦਾ ਜ਼ਿੰਮਾ ਕਿਹਦਾ?
ਹੂੰ। ਜੀ, ਸਰਕਾਰ।
ਸਰਕਾਰ ਦਾ। ਸਰਕਾਰ ਦਾ MLA, ਸੱਤਾਧਾਰੀ ਧਿਰ ਦਾ MLA ਕਹ ਰਿਹਾ ਕਿ ਟਰਾਲੀਆਂ ਦੇ ਕੀ ਆ।
ਹੂੰ।
ਹੁਣ ਜਾਂ ਤਾਂ ਵੀ ਬੱਲਿਆ ਤੂੰ ਉਸ ਬਿਆਨ ਤੇ ਖੜ ਜਾ।
ਜੀ।
ਹੁਣ ਕਹਿੰਦਾ ਜੀ ਤੋੜ ਮਰੋੜ ਕੇ ਪੇਸ਼ ਕੀਤਾ। ਸਰ ਬਿਆਨ ਨਹੀਂ ਤੋੜਿਆ ਮਰੋੜਿਆ ਗਿਆ, ਤੁਹਾਡੀ ਬਾਂਹ ਮਰੋੜੀ ਗਈ ਆ।
ਹੂੰ। ਬਿਲਕੁਲ, ਪੁੱਛਿਆ ਗਿਆ ਤੁਹਾਡੇ ਤੋਂ, ਹੁਣ ਉਹ ਸਵਾਲ ਦਾ ਜਵਾਬ ਪੁੱਛਿਆ ਗਿਆ ਤਾਂ ਆ ਨਹੀਂ ਰਿਹਾ।
ਨਹੀਂ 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 ਨਹੀਂ, ਹੁਣ ਕੀ ਹੈ ਕਿ ਤੁਹਾਨੂੰ ਉਹ ਮਿਲ ਗਏ, ਉਹ ਕਹਿੰਦੇ ਆ ਮਾਸੀ ਦੇ ਪੁੱਤਾ ਦਈਏ ਚਾਹ ਨਾਲ ਆਂਡਾ।
ਹੂੰ ਹੂੰ। ਜੀ ਜੀ ਜੀ।
ਹੁਣ ਜਦੋਂ ਉਹ ਲੋਕ ਤੁਹਾਨੂੰ ਟੱਕਰੇ, ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ।
ਹੂੰ। ਜੀ।
ਉਹ ਦੇਖੋ ਸਿੱਧੂਪੁਰ ਵਾਲੇ ਆ, ਹੁਣ ਤੇ ਮੇਰੇ ਖਿਆਲ ਦੇ ਨਾਲ ਕੱਲ ਉਗਰਾਹਾਂ ਵਾਲਿਆਂ ਨੇ ਵੀ ਕਹਿ ਦਿੱਤਾ ਕਿ ਚੱਲ ਜਿਵੇਂ ਤੂੰ ਚੱਲਦਾ ਉਵੇਂ ਚੱਲੂਗੀ ਜਿਗਰੀਆ ਯਾਰਾ, ਆ ਜਾ ਹੁਣ ਬਈ, ਮਤਲਬ ਕਿ ਅਸੀਂ ਵਿਧਾਇਕਾਂ ਦਾ ਮੰਤਰੀਆਂ ਦਾ ਅਸੀਂ ਵੀ ਕਰਾਂਗੇ।
ਹੂੰ। ਜੀ
ਤੇ ਸੰਗਰੂਰ ਏਰੀਏ 'ਚ ਉਹਨਾਂ ਦਾ ਗਾੜਾ ਪੂਰਾ, ਉਧਰੋਂ ਪੰਧੇਰ ਹੋਰੀ ਹੈ, ਉਧਰੋਂ ਸਿੱਧੂਪੁਰੀ ਹੈ, ਇਹ ਵੀ ਪੂਰੀ ਫਾਰਮ ਦੇ ਵਿੱਚ ਚੱਲ ਰਹੇ ਆ।
ਜੀ। ਹੂੰ ਹੂੰ। ਜੀ ਜੀ।
ਤੇ ਸਪੀਡਾਂ ਚੈੱਕ ਹੋ ਰਹੀਆਂ ਨੇ। ਕੱਲ ਬਲਕਾਰ ਸਿੱਧੂ ਨੂੰ ਫੇਰ ਘੇਰਿਆ ਗਿਆ, ਸਵਾਲਾਂ ਦੇ ਦਾਇਰੇ 'ਚ ਲਿਆਂਦਾ ਗਿਆ ਜੀ।
ਹੂੰ। ਜੀ।
ਠੀਕ ਹੈ, ਕਟਾਰੀਆ ਸਾਹਿਬ ਵਾਲਾ ਮਾਮਲਾ ਤੁਸੀਂ ਦੇਖਿਆ ਹੋਣਾ ਕਿ ਉਹ ਗੱਡੀ 'ਚੋਂ ਇੱਕ ਗੰਨ ਹੀ ਕੱਢੀ ਫਿਰਦਾ।
ਹੂੰ। ਹੂੰ ਹੂੰ ਬਿਲਕੁਲ।
ਦੱਸੋ ਕਿ ਤੁਸੀਂ ਕਿਸਾਨਾਂ ਦੇ ਨਾਲ ਕੋਈ ਸੰਵਾਦ ਰਚਾਉਣਾ ਠੀਕ ਹੈ, ਤੁਹਾਡੀ ਮਰਜ਼ੀ ਆ, ਪਰ ਇਹ ਜਿਹੜੇ ਪਹਿਲਾਂ ਹੀ ਡੁੱਬੇ ਪਏ ਆ, ਜਿਨ੍ਹਾਂ ਦੀ ਕਣਕ ਪਹਿਲਾਂ ਹੀ ਸੜੀ ਪਈ, ਉਹਨਾਂ ਨੂੰ ਗੰਨਾਂ ਨਾਲ ਕੀ ਤੁਸੀਂ ਕਰਕੇ ਲੈਣਾ ਜੇ?
ਜੀ। ਹੂੰ। ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਕਿ ਹੁਣ ਤੁਸੀਂ ਕਹਿ ਰਹੇ ਹੋ ਜੀ ਕਿ ਬਿਆਨ ਤੋੜਿਆ ਮਰੋੜਿਆ ਗਿਆ। ਬਿਆਨ ਤੁਹਾਡਾ ਵੀਡੀਓ ਬਣੀਆਂ ਹੋਈਆਂ ਨੇ ਜੀ।
ਹੂੰ, ਉਹਨਾਂ ਨਾਲ ਇੱਕ ਥਾਂ ਤੇ ਨਹੀਂ ਕੀਤੀਆਂ ਜਾਂਦੇ।
ਇੰਨੇ ਦਿਨਾਂ ਬਾਅਦ ਤੁਹਾਨੂੰ ਚੇਤਾ ਆਇਆ ਕਿ ਤੁਹਾਡਾ ਬਿਆਨ ਤੋੜਿਆ ਮਰੋੜਿਆ ਗਿਆ।
ਹੂੰ।
ਉੱਗੋਕੇ ਸਾਹਿਬ ਕਿਸ ਦੁਨੀਆ 'ਚ ਰਹਿ ਰਹੇ ਹੋ?
ਜੀ।
ਤੁਹਾਡੀ ਗੱਲ ਪੂਰੀ ਦੁਨੀਆ 'ਚ ਚੱਲ ਚੁੱਕੀ ਆ, ਤੁਸੀਂ ਉਦੋਂ ਹੀ ਇਹਦਾ ਖੰਡਨ ਕਰਦੇ, ਉਦੋਂ ਹੀ ਤੁਸੀਂ। ਅੱਛਾ, ਛੋਟੀ ਜੀ ਗੱਲ ਤੇ ਬਲਕਾਰ ਸਿੱਧੂ ਨੇ ਮਾਮਲਾ ਦਰਜ ਕਰਵਾਤਾ ਸੀ ਆਪਣੇ ਪੀਏ ਦੇ ਥਰੂ ਮਨਿੰਦਰ ਤੇ, ਇੱਕ ਆਡੀਓ ਚੱਲੀ ਸੀ, ਤੁਹਾਡੀ ਵੀਡੀਓ ਚੱਲੀ ਆ, ਸੁੱਤੇ ਰਹੇ ਤੁਸੀਂ?
ਜੀ। ਹੂੰ। ਹਾਂ, ਤੁਸੀਂ ਬੋਲੇ ਨਹੀਂ ਉਦੋਂ, ਇੰਨੇ ਦਿਨਾਂ ਬਾਅਦ ਬੋਲ ਰਹੇ ਜੀ।
ਕਿਹੜੀਆਂ ਕੰਪੋਜ ਦੀਆਂ ਗੋਲੀਆਂ ਖਾਂਦੇ ਜੇ ਸਾਹਿਬ ਕਿ ਤੁਹਾਨੂੰ ਜਿਹੜੀ ਆ ਉਹ 3 ਮਹੀਨੇ ਨੀਂਦ ਹੀ ਨਹੀਂ ਖੁੱਲਦੀ ਤੁਹਾਡੀ?
ਹੂੰ।
ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਹੁਣ ਇਹਨਾਂ ਨੇ ਜਦੋਂ ਐਨਾਲਾਈਜ਼ ਕੀਤਾ ਕਿ ਵੀਰੇ ਅਸੀਂ ਫਸ ਗਏ। ਸਭ ਮੈਂ ਤੁਹਾਨੂੰ ਅੰਦਰ ਦੀ ਗੱਲ ਦੱਸ ਦਿੰਦਾ, ਬੜੇ ਲੋਕਾਂ ਨਾਲ ਬਹਿਣ ਉੱਠਣ ਹੁੰਦਾ ਸਾਰੇ ਦਿਨ 'ਚ, ਤਰ੍ਹਾਂ ਤਰ੍ਹਾਂ ਦੇ ਲੋਕ ਸਾਨੂੰ ਮਿਲਦੇ ਆ, ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ, ਸਭ ਦੀਆਂ ਗੱਲਾਂ ਸੁਣੀਦੀਆਂ ਨੇ।
ਜੀ। ਹੂੰ।
ਤਾਂ ਹੇਠਲੇ ਪੱਧਰ ਤੇ ਤਾਂ ਜਿਹੜਾ ਇਹਨਾਂ ਦਾ ਕਹਿ ਲਓ ਕਿ ਜੋ ਮਤਲਬ ਕਿ ਮੰਤਰੀ ਸੰਤਰੀ ਹੁੰਦੇ ਆ, ਲੀਡਰ ਸ਼ੀਡਰ ਹੁੰਦੇ ਆ, ਉਹਨਾਂ ਦਾ ਜਿਹੜਾ ਵੀ ਪੂਰਾ ਕੋਰ ਕੈਡਰ ਕਹਿ ਲਓ, ਉਹ ਖੁਦ ਨਿੰਮੋ ਝੋਣਾ ਹੋਇਆ ਪਿਆ ਕਿ ਜਾਣਾ ਅਸੀਂ ਕਿੱਧਰ ਹੈ ਜੀ, ਲੋਕਾਂ 'ਚ ਕਿਵੇਂ ਜਾਵਾਂਗੇ, ਸਾਡਾ ਲੀਡਰ ਇੱਥੇ ਰਹੇਗਾ ਕਿ ਨਹੀਂ ਰਹੇਗਾ।
ਹੂੰ। ਸੱਚਮੁੱਚ। ਹੂੰ। ਜੀ।
ਸਰ ਇਸ ਤਰ੍ਹਾਂ ਦੀਆਂ ਸੋਚਾਂ ਚੱਲ ਪਈਆਂ ਨੇ।
ਬਿਲਕੁਲ।
ਹੁਣ ਇਹਨਾਂ ਦੀ ਨੀਂਦ ਟੁੱਟੇਗੀ, ਹੁਣ ਇਹ ਇਸੇ ਤਰ੍ਹਾਂ ਹੀ ਕਹਿਣਗੇ। ਪਰ ਮੈਨੂੰ ਲੱਗਦਾ ਕਿ ਬਹੁਤ ਕਸੂਤਾ ਫਸ ਗਿਆ।
ਹੂੰ।
ਸਿੱਖਿਆ ਕ੍ਰਾਂਤੀ 'ਚ ਸਿਸੋਦੀਆ ਨੇ ਫਸਾ ਦਿੱਤਾ ਇਹਨਾਂ ਨੂੰ। ਉਹ ਐਸੀ ਸਿੱਖਿਆ ਕ੍ਰਾਂਤੀ ਇਹਨਾਂ ਦੇ ਪੁੱਠੀ ਪਈ ਆ ਕਿ ਰੋਜ਼ਾਨਾ ਕੋਈ ਨਾ ਕੋਈ ਮੈਸੇਜ ਡ੍ਰੌਪ ਕਰਦੇ ਨੇ WhatsApp ਗਰੁੱਪਾਂ 'ਚ ਕਿ ਨਹੀਂ ਹੁਣ ਪਖਾਨਿਆਂ ਦਾ ਉਦਘਾਟਨ ਬੰਦ ਹੈ।
ਹੂੰ। ਜੀ।
ਪਹਿਲਾਂ ਲੋਕ ਕਹਿੰਦੇ ਕਿ ਯਾਰ ਤੁਸੀਂ ਹੱਗਣ ਵਾਲੀ ਜਗ੍ਹਾ ਦਾ ਉਦਘਾਟਨ ਕੀ ਕਮਾਲ ਹੋ ਗਈ ਹੈ ਤੁਹਾਡੀ, ਹੈਂ ਇਹ ਪਹਿਲੀ ਵਾਰੀ ਦੇਖਿਆ।
ਹੂੰ। ਜੀ।
ਨਿਯੁਕਤੀ ਪੱਤਰਾਂ ਵਾਲਾ ਟ੍ਰੈਂਡ ਪਹਿਲੀ ਵਾਰੀ ਦੇਖ ਰਹੇ ਹਾਂ ਅਸੀਂ ਕਿ ਬਈ ਸਮਾਰੋਹ ਨੂੰ ਇਵੈਂਟ ਬਣਾ ਦਿੰਦੇ ਜੇ।
ਜੀ।
ਹੁਣ ਕਹਿੰਦੇ ਜੀ ਕਿ ਦੇਖੋ ਆਪਾਂ ਚਾਰ ਚਾਰ ਨੀਂਹ ਪੱਥਰ ਨਹੀਂ ਲਾਉਣੇ, ਵੀ ਕੀ ਕਰਨਾ ਆਪਾਂ ਚਾਰ ਚਾਰ।
ਹੂੰ।
ਪਹਿਲਾਂ ਨਹੀਂ, ਮੈਂ ਤੁਹਾਨੂੰ ਦੱਸਿਆ ਸੀ ਨਾ ਇੱਕ ਸਕੂਲ 'ਚ 4 ਨੀਂਹ ਪੱਥਰ ਮੈਂ ਦੇਖੇ, ਹੁਣ ਕਹਿੰਦੇ ਨਹੀਂ ਇੱਕ ਨਾਲ ਹੀ ਸਰ ਜਾਊਗਾ।
ਲਾਏ। ਜੀ ਜੀ ਬਿਲਕੁਲ।
ਐਸੀ ਸਿੱਖਿਆ ਕ੍ਰਾਂਤੀ ਇਹਨਾਂ ਦੀ ਪੁੱਠੀ ਪਈ ਆ ਕਿ ਲੀਡਰ ਜਿਹੜੇ ਆ ਉਹ ਰਾਹ ਲੱਭ ਰਹੇ ਆ ਕਿ ਭੱਜੀਏ ਕਿੱਧਰ ਦੀ।
ਹੂੰ। ਜੀ।
ਤੇ ਦੂਜੇ ਪਾਸਿਓਂ ਜੇ ਤੁਸੀਂ ਦੇਖੋਗੇ ਤਾਂ ਜੋ ਕੇਜਰੀਵਾਲ ਦਾ ਮੂਵ ਸੀ ਲੁਧਿਆਣਾ ਪੱਛਮੀ ਚੋਣ ਜਿੱਤਣ ਵਾਸਤੇ ਕਿਸਾਨਾਂ ਨੂੰ ਕੁੱਟ ਕੇ ਉਠਾਉਣ ਦਾ, ਉਹਦੇ 'ਚ ਹੋ ਸਕਦਾ ਕੋਈ ਰਲੀ ਮਿਲੀ ਵੀ ਹੋਵੇ, ਮੈਂ ਉਹਦੇ ਤੋਂ ਇਨਕਾਰੀ ਨਹੀਂ ਆ, ਪਰ ਉਹਦਾ ਖਮਿਆਜ਼ਾ ਜਿਹੜਾ ਹੈ ਹੁਣ ਇਹਨਾਂ ਨੂੰ ਭੁਗਤਣਾ ਪੈ ਰਿਹਾ।
ਹੂੰ। ਜੀ। ਹੂੰ ਹੂੰ। ਜੀ ਜੀ। ਭੁਗਤਣਾ ਪੈ।
ਦੋਨੇ ਚੀਜ਼ਾਂ ਹੀ ਫਿਲਹਾਲ ਪੁੱਠੀਆਂ ਪੈ ਗਈਆਂ, ਕਿਸਾਨਾਂ ਨੂੰ ਕੁੱਟਣ ਵਾਲਾ ਵੀ, ਉਹਨਾਂ ਦਾ ਸਮਾਨ ਚੁੱਕਣ ਵਾਲਾ ਵੀ, ਤੇ ਨਾਲ ਆ ਜਿਹੜਾ ਉਦਘਾਟਨੀ ਇੱਕ ਕ੍ਰਾਂਤੀ ਲਿਆਂਦੀ ਸੀ ਇਹਨਾਂ ਨੇ, ਉਦਘਾਟਨ ਦੀ ਕ੍ਰਾਂਤੀ।
ਹੂੰ। ਜੀ ਜੀ। ਹੂੰ। ਹੂੰ।
ਉਹ ਉਦਘਾਟਨ ਦੀ ਕ੍ਰਾਂਤੀ ਵੀ ਜਿਹੜੀ ਹੈ ਨਾ, ਉਹ ਦਮ ਘੋਟੂ ਸਾਬਤ ਹੋ ਰਹੀ ਹੈ।
ਜੀ।
ਘੁੱਟਤਾ ਹੈ ਦਮ, ਦਮ ਘੁੱਟਤਾ ਹੈ ਦਮ, ਤਾਂ ਹੁਣ ਦਮ ਘੋਟੂ ਸਾਬਤ ਹੋ ਰਹੀ ਹੈ।
ਹੂੰ। ਬਿਲਕੁਲ ਬਿਲਕੁਲ। ਕਈ ਵਾਰੀ ਚੀਜ਼ਾਂ ਪੁੱਠੀਆਂ ਜਿਹਨੂੰ ਆਪ ਕਹਿੰਦੇ ਨੇ ਨਾ, ਉਹ ਇੰਨੀ ਪੁੱਠੀ ਪੈ ਗਈ ਆ ਵੀ ਹੁਣ ਉਹ ਆਪ ਹੀ ਬਚਦੇ ਫਿਰਦੇ ਆ ਉਹਨਾਂ ਚੀਜ਼ਾਂ ਤੋਂ, ਪਰ ਹੁਣ ਲੋਕ ਉਹ ਚੀਜ਼ ਨਹੀਂ ਛੱਡ ਰਹੇ।
ਤਾਂ ਖੈਰ ਹਾਂ, ਫਿਰ ਗੱਲ ਤੇ ਇਹੀ ਹੈ ਨਾ ਸਰ ਕਿ ਜਦੋਂ ਬਾਜੀ ਪਲਟਦੀ ਹੈ ਫਿਰ ਪੁੱਠੀ ਪੈਂਦੀ ਹੈ ਤੇ ਆਹੀ ਹੁੰਦਾ ਹਨਾ, ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਤੇ ਉਹ ਬੰਦੇ ਦੀ ਮੱਤ ਮਾਰਦਾ।
ਹੂੰ। ਜੀ ਜੀ। ਹੂੰ।
ਫਿਰ ਜਦੋਂ ਇਦਾਂ ਦੇ ਦਿਨ ਵੇਖਣੇ ਹੋਣ ਤੇ ਬੰਦਾ ਉਹ ਜਿੰਨਾ ਮਰਜ਼ੀ ਸਿਆਣਾ ਹੋਵੇ ਤੇ ਮੱਤ ਮਾਰੀ ਜਾਂਦੀ ਹੈ।
ਜੀ ਬਿਲਕੁਲ ਬਿਲਕੁਲ ਜੀ।
ਤਾਂ ਗੱਲ ਇਹ ਹੈ ਕਿ ਇਹ ਹੁਣ ਪਤਾ ਨਹੀਂ ਸਾਨੂੰ ਮੱਤ ਮਰੀ ਵਾਲੇ ਸਮਝਦੇ ਆ ਜਾਂ ਆਪਦੀ ਮੱਤ ਮਰੀ ਆ, ਪਤਾ ਨਹੀਂ, ਇਸ ਗੱਲ ਦਾ ਤਾਂ ਕੋਈ ਨਿਰਣਾ ਸਮਾਂ ਹੀ ਕਰੇਗਾ।
ਜੀ। ਜੀ ਮਿੰਟੂ ਜੀ, ਚਲੋ ਖੈਰ ਕੁਛ ਚੀਜ਼ਾਂ ਆਪਾਂ ਸਮੇਂ 'ਤੇ ਛੱਡਦੇ ਹਾਂ, ਹਮੇਸ਼ਾ ਹੀ ਛੱਡਦੇ ਹਾਂ ਅਤੇ ਅੱਜ ਵੀ ਛੱਡਦੇ ਹਾਂ। ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਲਈ, ਬਹੁਤ ਬਹੁਤ ਮਿਹਰਬਾਨੀ। ਕੁਛ ਕਮੈਂਟ ਮੈਂ ਸ਼ਾਮਿਲ ਕਰ ਰਿਹਾ ਜੀ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਇਹਨਾਂ ਨੂੰ ਤੇ ਆਪ ਹੀ ਨਹੀਂ ਪਤਾ ਵੀ ਅਸੀਂ ਬਿਆਨ ਕੀ ਦੇਣੇ ਆ। ਔਰ ਆਲ ਸਿੰਘਸ ਇਹ ਕਹਿ ਰਹੇ ਨੇ ਕਿ ਮਿੰਟੂ ਸਰ ਇਹ ਸਰਕਾਰ ਵੀ ਦੇਖ ਲਈ, ਹੁਣ ਦੱਸੋ ਜੀ ਕਿੱਧਰ ਨੂੰ ਜਾਈਏ, ਅਤੇ ਇਹਨਾਂ ਨੂੰ ਜਵਾਬ ਨਹੀਂ ਆ ਰਹੇ, ਕਹਿੰਦੇ ਪੁੱਠਾ ਪੰਗਾ ਲੈ ਲਿਆ ਇਹਨਾਂ ਨੇ। ਜਸਤਾਰ ਸਿੰਘ ਜੀ ਕਹਿ ਰਹੇ ਨੇ। ਬਿਲਕੁਲ ਜੀ, ਇਹ ਚੀਜ਼ਾਂ ਤੇ ਆਪਾਂ ਵੇਖ ਹੀ ਰਹੇ ਹਾਂ। ਹੁਣ ਕਈ ਵਾਰੀ ਜਿਹੜੇ ਆਪਣੇ ਦਿੱਤੇ ਬਿਆਨ ਉਹ ਆਪ ਹੀ ਭੁਗਤਣੇ ਪੈਂਦੇ ਆ। ਸਿੱਖਿਆ ਕ੍ਰਾਂਤੀ ਸਾਡੇ ਪਿੰਡ ਸਕੂਲਾਂ ਵਿੱਚ ਲੱਖਾਂ ਦਾ ਕੰਮ ਹੋਇਆ, ਪਰ ਉਦਘਾਟਨ ਕਰਨ ਮੁੱਖ ਮੰਤਰੀ ਜੀ ਨਹੀਂ ਆਏ, ਪਤਾ ਨਹੀਂ ਕਿਉਂ। ਹਰਦੇਵ ਸਿੰਘ ਜੀ ਕਹਿ ਰਹੇ ਨੇ ਇਹ ਤੇ ਵਿਹਲਾ ਬੰਦਾ ਹੈ।
ਕਿੱਥੇ ਨਹੀਂ ਆਏ ਜੀ?
ਹਰਦੇਵ ਸਿੰਘ ਜੀ ਕਹਿ ਰਹੇ ਨੇ ਇਹਨਾਂ ਦਾ ਸ਼ਾਇਦ ਬਲੈਨ ਲਿਖਿਆ ਹੋਇਆ, ਸ਼ਾਇਦ ਪਿੰਡ ਦਾ ਨਾਮ ਹੋਵੇ, ਮੈਨੂੰ ਨਹੀਂ ਪਤਾ ਜੀ।
ਬਲੈਨ ਕੇ ਪੜਾਇਆ ਨਾ ਬਲੈਨ, ਅੱਛਾ ਇਹ ਕਿਹੜਾ ਮੈਨੂੰ ਪਤਾ ਨਹੀਂ ਹੈ ਜੀ।
ਬਲੈਨ ਲਿਖਿਆ ਹੋਇਆ ਜੀ ਇਹਨਾਂ ਨੇ। ਤੇ ਪਰ ਚਲੋ ਭਾਈ ਇਹ ਤੇ ਕਹਿੰਦੇ ਲੱਖਾਂ ਦਾ ਕੰਮ ਹੋਇਆ, ਤੇ ਪਹਿਲਾ ਮੈਸੇਜ ਹੈ ਮੈਨੂੰ ਲੱਗਦਾ ਜਿਹਨੇ ਇਹ ਕਿਹਾ ਕਿ ਸਾਡੇ ਕੰਮ ਹੋਇਆ।
ਨਹੀਂ ਚਲੋ ਹੋਇਆ ਤੇ ਠੀਕ ਆ ਹੋਇਆ।
ਜੀ।
ਮੇਰੀ ਗੱਲ ਸੁਣੋ ਵੀ ਉਦਘਾਟਨ ਯਾਰ ਠੀਕ ਹੈ, ਕੰਧ ਕੋਠਾ ਕੋਈ ਬਣਾ ਦਿੱਤਾ, ਅੱਗੇ ਨਹੀਂ ਸੀ ਬਣਦੇ ਇਹ ਸਕੂਲ ਜਿਹੜੇ ਹੈਗੇ ਨੇ 18-20 ਹਜ਼ਾਰ ਸਕੂਲ ਆ, ਇਹ ਰਾਤੋਂ ਰਾਤ ਖੜੇ ਹੋ ਗਏ।
ਹੂੰ। ਹਾਂ, ਇੱਕੋ ਦਮ ਹੀ ਕੋਈ ਪੈਦਾ ਹੋ ਗਏ
ਤੇ ਕੀ ਇੰਨੇ ਉਦਘਾਟਨ ਤੁਸੀਂ ਪਹਿਲਾਂ ਵੇਖੇ ਸੀ ਜ਼ਿੰਦਗੀ 'ਚ?
ਹੂੰ।
ਕਰੋੜਾਂ ਰੁਪਈਆ ਫੂਕਿਆ ਜਾ ਰਿਹਾ। ਤੇ ਕਮਾਲ ਦੀ ਗੱਲ ਆ ਕਿ ਜਿਹੜੇ ਆਹ ਕੱਚੇ ਬੱਸਾਂ ਵਾਲੇ ਕਾਮੇ ਆ, ਉਹਨਾਂ ਨੇ ਅੱਜ ਬੱਸਾਂ ਬੰਦ ਕੀਤੀਆਂ ਹੋਈਆਂ ਨੇ ਸ਼ਾਇਦ।
ਜੀ। ਹੂੰ।
ਉਹਦਾ ਇੱਕ ਵੱਡਾ ਕਾਰਨ ਹੈ, ਜਿਸ ਮਹੀਨੇ ਦੇ ਵਿੱਚ ਉਹਨਾਂ ਨੇ ਸਾਲ ਦੇ ਦਾਣੇ ਖਰੀਦਣੇ ਸੀ, ਜਿਸ ਮਹੀਨੇ ਦੇ ਵਿੱਚ ਉਹਨਾਂ ਨੇ ਆਪਣੇ ਜਵਾਕਾਂ ਦੀਆਂ ਫੀਸਾਂ ਜਮ੍ਹਾਂ ਕਰਾਉਣੀਆਂ ਸੀ, ਉਸ ਮਹੀਨੇ ਤਨਖਾਹ ਹੀ ਅੱਧੀ ਆਈ ਆ।
ਹੂੰ। ਫੀਸਾਂ ਭਰਨੀਆਂ ਸੀ, ਬਿਲਕੁਲ। ਹੂੰ।
ਇੱਕ ਤੇ ਹੋਵੇ ਕੱਚਾ ਜਾਂ ਹੋਵੇ ਪੱਕਾ, ਤੇ ਇੱਕ ਉੱਤੋਂ ਤਨਖਾਹ ਆਵੇ ਤੇ ਉੱਤੋਂ ਮਹੀਨਾ ਤੁਸੀਂ ਵੇਖ ਲਓ ਕਿਹੋ ਜਿਹਾ।
ਜੀ। ਜੀ, ਉਹ ਜਿਵੇਂ 13ਵਾਂ ਮਹੀਨਾ ਦੇ ਹੁੰਦੇ ਉਹ ਹੋ ਗਈ।
ਤਾਂ ਸਰ ਉਹਨਾਂ ਦੀ ਤਨਖਾਹ ਅੱਧੀ ਆਈ। ਇੱਕ ਪਾਸੇ ਤੇ ਮੁਲਾਜ਼ਮਾਂ ਨੂੰ ਤਨਖਾਹ ਤੁਸੀਂ ਪੂਰੀ ਨਹੀਂ ਦੇ ਪਾ ਰਹੇ, ਤੁਹਾਡੇ ਵਾਜੇ ਵੱਜੇ ਪਏ ਨੇ, ਠੀਕ ਹੈ ਨਾ, ਤੇ ਦੂਜੇ ਪਾਸੇ ਇਹੋ ਜਿਹੀ ਫਜ਼ੂਲ ਖਰਚੀ।
ਜੀ। ਹੂੰ ਹੂੰ।
ਸਰ ਜੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਤੁਸੀਂ ਇੱਕੋ ਵਾਰੀ ਕਹਿੰਦੇ ਕਿ ਲਓ ਜੀ ਸਿੱਖਿਆ ਕ੍ਰਾਂਤੀ ਲਾਂਚ ਹੈ, ਤੇ ਉਦਘਾਟਨ ਤੇ ਭਾਵੇਂ ਤੁਹਾਡਾ ਨੇਤਾ ਹੀ ਉੱਥੇ ਉੱਠ ਕੇ ਕਰ ਦੇਵੇ ਨਾ, ਸਰਪੰਚ ਤਾਂ ਭਾਵੇਂ ਸਰਪੰਚ ਕਰ ਦੇਵੇ, ਠੀਕ ਹੈ, ਤਾਂ ਮਤਲਬ ਕਿ ਸਥਾਨਕ MLA ਕਰ ਸਕਦਾ ਹੈ ਕੋਈ, ਮਤਲਬ ਕਿ ਕੋਈ ਚੰਗਾ ਪ੍ਰੋਜੈਕਟ ਹੈ ਤਾਂ ਉਹਦਾ MLA ਕਰ ਦੇਵੇ, ਜੇ ਕੋਈ ਛੋਟਾ ਮੋਟਾ ਹੈ ਤਾਂ ਸਰਪੰਚ ਨੂੰ ਕਹੋ ਕਿ ਤੁਸੀਂ ਆਪਣੇ ਪੱਧਰ ਤੇ ਕਰ ਦਿਓ।
ਜੀ। ਹੂੰ। ਹੂੰ, ਇੱਕੇ ਥਾਂ ਹੀ ਕਰ ਦਿੰਦੇ, ਭਾਵੇਂ ਤੁਸੀਂ ਵੱਡੇ ਪੱਧਰ 'ਤੇ ਵੀ ਕਰ ਦਿੰਦੇ। ਹੂੰ। ਜੀ। ਜੀ ਜੀ ਜੀ।
ਇਹਨਾਂ ਦਾ ਤੇ ਕੰਮ ਨਿਰਾਲਾ ਹੈ ਨਾ, ਜਿਵੇਂ ਬਾਬਾ ਨਿਰਾਲਾ ਸੀ ਨਾ, ਇਹਨਾਂ ਦਾ ਕੰਮ ਨਿਰਾਲਾ ਹੈ।
ਹੂੰ ਹੂੰ। ਜੀ।
ਨਿਰਾਲਾ ਇਦਾਂ ਆ ਕਿ ਇਹਨਾਂ ਨੇ ਹੁਣ ਪੰਚਾਇਤਾਂ ਨੂੰ ਹੁਕਮ ਦਿੱਤੇ ਆ ਕਿ ਤੁਸੀਂ ਨਸ਼ਾ ਜਿਹੜਾ ਬਹੁਤ ਵੱਡੀ ਇੱਕ ਸਮੱਸਿਆ ਪੰਜਾਬ 'ਚ ਕਿ ਉਹਦੇ ਵਿਰੁੱਧ ਜਿਹੜਾ ਯੁੱਧ ਚੱਲਦਾ ਉਹਦੀਆਂ ਫਲੈਕਸਾਂ ਲਾਓ ਬਣਾ ਬਣਾ ਕੇ।
ਹੂੰ। ਜੀ।
ਲਓ ਫਲੈਕਸਾਂ ਲਾਇਆ।
ਜੀ।
ਇਹ ਤੇ ਮੈਂ ਤੇ ਬੜੇ ਚਿਰ ਤੋਂ ਪੜ੍ਹਦਾ ਕਿ ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ।
ਜੀ ਜੀ ਜੀ।
ਤੇ ਸਕੂਲ 'ਚ ਬੈਠੇ ਜਿਹੜੇ ਮਾਸਟਰ ਹੁੰਦੇ ਆ, ਕਿ ਉਹ 100% ਸੋਫੀ ਹੁੰਦੇ ਆ?
ਹੂੰ। ਸਹੀ ਗੱਲ, ਸੱਚੀ ਗੱਲ।
ਸਾਰੇ ਤੇ ਨਹੀਂ ਚਲੋ ਪੀਂਦੇ, ਉਹ ਤਾਂ ਖੁਦ ਪੀਂਦੇ ਹੁੰਦੇ ਵਿੱਚੋਂ ਮਾਸਟਰ।
ਜੀ ਜੀ। ਜੀ।
ਮਾਫ ਕਰਨਾ, ਮੈਂ ਬੜੀ ਰਿਸਪੈਕਟ ਕਰਦਾ, ਪਰ ਇਹ ਸੱਚ ਹੈ।
ਹੂੰ। ਪਰ ਚਲੋ, ਪਰ ਇਸ ਲਾਈਨ ਨਾਲ ਵੀ ਤਾਂ ਕੁਝ ਨਹੀਂ ਬਦਲਿਆ ਨਾ।
ਬਦਲਿਆ ਕੋਈ ਉੱਥੇ ਸਕੂਲ 'ਚ ਹੀ ਕੁਝ ਨਹੀਂ ਬਦਲਦਾ ਕਈ ਵਾਰ, ਇਹ ਸੱਚ ਹੈ।
ਹੂੰ। ਜੀ ਜੀ ਜੀ। ਸੱਚੀ ਗੱਲ।
ਮੈਂ ਅਧਿਆਪਕ ਵਰਗ ਦੀ ਬਹੁਤ ਇੱਜ਼ਤ ਕਰਦਾ। ਕਹਿਣ ਦਾ ਮਤਲਬ ਹੈ ਕਿ ਕੀ ਹੋਏਗਾ, ਪਰ ਉਹ ਪੈਸਾ ਜਾਏਗਾ, ਠੀਕ ਹੈ ਨਾ।
ਹੂੰ। ਹੂੰ।
ਗੱਲ ਇਹ ਹੈ ਕਿ ਅਵੇਅਰਨੈਸ ਕਾਲ ਜਿਹੜੀ ਹੈ ਨਾ, ਠੀਕ ਹੈ, ਕਿਸੇ ਖਾਸ ਤੁਸੀਂ ਕੋਈ ਪਾਲਿਸੀ ਲੈ ਕੇ ਆਏ ਹੋ, ਉਹਦੀ ਅਵੇਅਰਨੈਸ ਕਰੋ ਲੋਕਾਂ 'ਚ ਕਿ ਅਸੀਂ ਨਵੀਂ ਪਾਲਿਸੀ ਲੈ ਕੇ ਇਹਦੇ ਨਾਲ ਜੁੜੋ।
ਜੀ। ਹੂੰ। ਬਿਲਕੁਲ, ਸਮਰਥਨ ਲੋਕਾਂ ਦਾ ਆਪੇ ਹੀ ਆ ਜਾਂਦਾ ਜੀ।
ਤਾਂ ਉਹ ਬਸ ਯੁੱਧ ਨਸ਼ਾ ਵਿਰੁੱਧ ਸੂਚਿਤ ਕਰੋ। ਉਹ ਆਪਾਂ ਕਿੰਨੀ ਵਾਰੀ ਉਹ ਚੀਜ਼ਾਂ ਆਪਾਂ ਪੜ੍ਹੀਆਂ ਨੇ, ਕੰਧਾਂ ਤੇ ਉਹ ਉਕਰੀਆਂ ਹੋਈਆਂ ਨੇ ਸਭ ਕੁਝ।
ਹੂੰ। ਜੀ ਜੀ।
ਤਾਂ ਕਿੰਨੀ ਵਾਰੀ ਤੁਸੀਂ ਹੈਲਪਲਾਈਨ ਨੰਬਰ ਜਾਂ ਇਸ ਤਰ੍ਹਾਂ ਦੇ ਸ਼ਿਕਾਇਤ ਵਾਲੇ ਨੰਬਰ ਜਾਰੀ ਕੀਤੇ ਆ, ਤਾਂ ਆਪਣੇ ਕੋਲ ਆਊਟਪੁੱਟ ਕੀ ਹੈ ਉਹਦਾ?
ਜੀ ਜੀ। ਜੀ ਬਿਲਕੁਲ।
ਪਰ ਫਲੈਕਸ ਲਾ ਕੇ ਮਾਨ। ਅੱਛਾ, ਹੁਣ ਤੁਹਾਨੂੰ ਯਾਦ ਹੋਣਾ, ਚਲੋ ਗੱਲ ਬਾਤ ਨਿਕਲੀ ਹੈ ਤਾਂ ਦੂਰ ਤਲਕ ਜਾਏਗੀ।
ਹੂੰ ਹੂੰ।
ਆ ਜਿਹੜਾ ਮਤਲਬ ਕਿ ਇਹਨਾਂ ਨੇ ਪਿੱਛੇ ਜੇ ਬਣਾਇਆ ਸੀ ਕਲੀਨਿਕਾਂ ਵਾਲਾ, ਹੁਣ ਉਹਨਾਂ ਨੇ ਨਾਮ ਬਦਲਾ ਦਿੱਤੇ ਤੇ ਇਹਨਾਂ ਨੇ ਲਾਗੇ ਜੋ ਇਹਨਾਂ ਦਾ ਆਪਣਾ ਕਮਰਾ ਹੁੰਦਾ ਉਹ ਤੁਹਾਨੂੰ ਪਤਾ ਹੀ ਹੈ, ਉਹਦੇ ਤੇ ਮਾਨ ਸਾਹਿਬ ਦੀ ਫੋਟੋ ਲਾਤੀ ਹੈ।
ਹੂੰ। ਜੀ। ਜੀ।
ਸਰ, ਮਤਲਬ ਕਿ ਫੋਟੋ ਲਾਉਣ ਵਾਲੇ ਮਾਮਲੇ 'ਚ ਅਸੀਂ ਪਿੱਛੇ ਨਹੀਂ ਰਹਿਣਾ।
ਫੋਟੋ ਦੇ ਨਾਲ ਤੀਰ ਵੀ ਲੱਗਿਆ ਹੋਇਆ ਹੈ, ਕਲੀਨਿਕ ਇੱਧਰ ਨੂੰ ਹੈ।
ਆਹ ਤਾਂ ਤੁਸੀਂ ਦੇਖ ਲਓ, ਮਤਲਬ ਕਿ ਜਿਹੜੇ ਬੰਦੇ ਇਸ ਚੀਜ਼ ਦਾ ਵਿਰੋਧ ਕਰਦੇ ਸਨ, ਮਾਨ ਸਾਹਿਬ ਤੇ ਬਹੁਤ ਵਿਰੋਧੀ ਸੀ।
ਜੀ। ਹੂੰ। ਜੀ। ਬਿਲਕੁਲ ਬਿਲਕੁਲ।
ਮਾਨ ਸਾਹਿਬ ਤੇ ਉਹ ਸ਼ਖਸ ਸਨ ਜਿਹੜੇ ਨਿੰਮ ਦੇ ਤੋੜ ਕੇ ਪੱਤੇ ਤੇ ਅੱਗਾਂ ਬੁਝਾਉਂਦੇ ਸਨ ਖੇਤਾਂ 'ਚ।
ਹੂੰ।
ਅੱਜ ਅੱਗਾਂ ਲੱਗੀਆਂ ਨੇ ਸਾਹਿਬ, ਫਸਲਾਂ ਸੜੀਆਂ ਨੇ, ਲੋਕਾਂ ਨੂੰ ਤਾਪ ਚੜਿਆ ਪਿਆ ਕਿ ਸਾਲ ਕਿਸ ਤਰ੍ਹਾਂ ਗੁਜ਼ਰਨਾ ਹੈ।
ਜੀ। ਹੂੰ।
ਤਾਂ ਮਾਨ ਸਾਹਿਬ ਦਾ ਕੋਈ ਪ੍ਰਤੀਕਰਮ ਹੀ ਨਹੀਂ ਕਿ ਕਿੰਨਾ ਮੁਆਵਜ਼ਾ ਮਿਲੇਗਾ।
ਹੂੰ।
ਜਿਹੜੇ ਲੋਕ ਕੁੱਕੜੀਆਂ ਦਾ, ਬੱਕਰੀਆਂ ਦਾ ਮੁਆਵਜ਼ਾ ਦੇਣ ਦੀ ਗੱਲ ਕਰਿਆ ਕਰਦੇ ਸੀਗੇ, ਅੱਜ ਜਿਨ੍ਹਾਂ ਦੀ ਪੂਰੀ ਦੀ ਪੂਰੀ ਫਸਲ ਫਨਾ ਹੋ ਗਈ ਹੈ, ਉਹਨਾਂ ਬਾਬਤ ਬੋਲਣ ਤੇ ਫਿਰ ਲੱਗਦਾ ਤਾਂ ਹੈ ਕਿ ਬਦਲਾਅ।
ਹੂੰ। ਜੀ।